Savera ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਜੋ ਸੁਝਾਅ ਦਿੱਤਾ ਗਿਆ ਹੈ ਕਿਸਾਨ ਆਗੂਆਂ ਨੂੰ, ਉਸ ਨੂੰ ਲੈ ਕੇ ਕਿਸਾਨਾਂ ਦੀ, ਕਿਸਾਨ ਆਗੂਆਂ ਦੀ, ਕਿਸਾਨ ਜਥੇਬੰਦੀਆਂ ਦੀ ਰਾਏ ਕੀ ਹੈ? ਮੇਰੇ ਨਾਲ ਉੱਘੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਬਣੇ ਹੋਏ ਨੇ। ਡੱਲੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ Dainik Savera 'ਚ।
ਜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਜੀ, ਪਹਿਲਾ ਪ੍ਰਤੀਕਰਮ ਸਰ ਕੀ ਹੈ ਜੀ ਜੋ ਕੱਲ੍ਹ ਦੀ ਮੀਟਿੰਗ 'ਚ ਨਤੀਜਾ ਨਿਕਲਿਆ ਹੈ?
ਇਹ ਦੇਖੋ, ਕੱਲ੍ਹ ਦੀ ਮੀਟਿੰਗ ਦੇ ਵਿੱਚ ਸਰਕਾਰ ਨੇ ਇੱਕ Proposal ਦਿੱਤੀ ਹੈ।
ਜੀ।
ਉਹ Proposal ਅਸੀਂ ਲੈ ਕੇ ਆਪਦੇ ਸੰਗਠਨਾਂ 'ਚ ਆਏ ਹਾਂ।
ਜੀ।
ਆਡੋ ਆਪਣੇ ਟਿਕਾਣੇ ਤੇ ਸਾਰੇ ਕਿਸਾਨ ਆਗੂ
ਜੀ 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 ਜੀ
ਬਾਰਡਰ ਤੇ। ਉਹ ਇਸ ਕਰਕੇ ਹੁਣ ਸਾਰਿਆਂ ਨੇ ਅਸੀਂ ਮਤਲਬ ਖਨੌਰੀ ਬਾਰਡਰ ਤੇ ਜਾਣਾ ਹੈ।
ਜੀ।
ਉੱਥੇ ਅਸੀਂ ਆਪਸ ਦੇ ਵਿੱਚ ਸੁਝਾਅ ਦਿੱਤਾ ਸਰਕਾਰ ਨੇ, ਜਾਂ ਇਹ ਕਹ ਲਓ ਕਿ ਸਰਕਾਰ ਨੇ ਸਾਨੂੰ Proposal ਦਿੱਤੀ ਹੈ, ਉਸ Proposal ਦੇ ਉੱਤੇ।
ਜੀ ਜੀ। ਡੱਲੇਵਾਲ ਸਾਹਿਬ, ਹੈਲੋ।
ਜੀ ਜੀ।
ਤੁਹਾਡੀ ਨਿੱਜੀ ਰਾਏ ਕੀ ਹੈ, ਕਿਉਂਕਿ ਤੁਸੀਂ ਖੁਦ ਵੀ ਕਿਸਾਨ ਹੋ, ਕਿਸਾਨ ਨੇਤਾ ਹੋ, ਕਿ ਲੱਗਦਾ ਹੈ ਕਿ ਸਰਕਾਰ ਗੰਭੀਰ ਹੈ ਜਿਸ ਤਰ੍ਹਾਂ ਦੀ Proposal ਦਿੱਤੀ ਹੈ MSP ਨੂੰ ਲੈ ਕੇ, 5 ਸਾਲ ਦੇ ਕਰਾਰ ਨੇ ਕਪਾਹ, ਦਾਲਾਂ, ਮੱਕੀ ਦੇ ਉੱਤੇ?
ਇਹ ਮੇਰੀ ਨਿੱਜੀ ਰਾਏ ਕੁਛ ਵੀ ਹੋਵੇ, ਮੇਰੀ ਜੇ ਨਿੱਜੀ ਰਾਏ ਇਹਨਾਂ ਇਹੋ ਜਿਹੀਆਂ ਗੱਲਾਂ ਤੇ ਹੁੰਦੀ, ਮੇਰੀ ਤਾਂ ਨਿੱਜੀ ਰਾਏ ਹੈ ਕਿ ਸਾਨੂੰ MSP ਦੀ ਗਰੰਟੀ ਦਾ ਕਾਨੂੰਨ ਮਿਲਣਾ ਚਾਹੀਦਾ।
ਜੀ। ਜੀ।
ਲੇਕਿਨ ਉਹ ਬਹੁਤ ਲੰਬੀ ਲੜਾਈ ਹੈ, ਲੜਨ ਲਈ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ।
ਜੀ, ਮੈਂ ਬਿਲਕੁਲ ਤੁਸੀਂ ਸਹੀ ਗੱਲ ਤੇ ਆ ਗਏ ਹੋ ਜੀ। ਮੈਂ ਇਹੀ ਪੁੱਛ ਰਿਹਾ ਕਿ ਆਪਾਂ ਹਾਲੇ ਵੀ MSP ਦੇ ਕਾਨੂੰਨ ਤੇ ਹੀ ਬਰਕਰਾਰ ਹਾਂ ਮੰਗ ਤੇ। ਨੈਫਰਡ ਜਾਂ NCCF ਇਹਦਾ ਆਪਾਂ ਨੂੰ ਮੇਰੇ ਖਿਆਲ 'ਚ ਤੁਹਾਨੂੰ ਲੱਗ ਰਿਹਾ ਕਿ ਸ਼ਾਇਦ ਲੋਲੀਪੌਪ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ।
ਉਹ ਗੱਲ ਕੀ ਹੈ? ਤੇ ਚਲੋ ਨਹੀਂ, ਲੋਲੀਪੌਪ ਤਾਂ ਨਹੀਂ ਖੈਰ ਕਿਹਾ ਜਾ ਸਕਦਾ।
ਜੀ।
ਉਸ ਤਰ੍ਹਾਂ ਕਹਿਣਾ ਤਾਂ ਹਰ ਇੱਕ ਗੱਲ ਨੂੰ ਮਤਲਬ ਮੈਨੂੰ ਲੱਗਦਾ ਐਂ ਬਣ ਜਾਂਦੀ ਹੈ ਗੱਲ ਵੀ ਕੁਛ ਵੀ ਹੋਵੇ, ਇਹਨਾਂ ਕਿਸਾਨਾਂ ਨੂੰ ਤਾਂ ਮਾੜਾ ਹੀ ਲੱਗਦਾ।
ਜੀ।
ਜੇ ਅੱਗੇ FCI ਸਾਡੀ ਕਣਕ ਖਰੀਦਦੀ ਹੈ, ਅਗਰ ਇਹ ਸਰਕਾਰੀ ਏਜੰਸੀਆਂ ਨੇ ਸਾਰੀਆਂ, ਅਗਰ ਇਹ ਕਣਕ ਖਰੀਦਣਗੀਆਂ, ਸਾਡਾ ਮੱਕੀ ਖਰੀਦਣਗੀਆਂ, ਤਾਂ ਜੇਕਰ ਲੀਗਲਾਈਜ਼ ਕਰ ਦਿੰਦੀ ਹੈ ਸਰਕਾਰ ਤਾਂ ਕੋਈ ਮਤਲਬ ਗੱਲ ਮਾੜੀ ਨਹੀਂ ਹੈ।
ਜੀ। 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 ਜੀ।
ਲੇਕਿਨ ਇਹ ਜ਼ਰੂਰ ਹੈ ਕਿ ਸਾਡੀ ਲੜਾਈ ਸਾਰੀਆਂ ਫਸਲਾਂ ਨੂੰ ਲੈ ਕੇ ਹੈ ਨਾ।
ਜੀ ਜੀ।
ਸਾਡੀ ਲੜਾਈ ਇਹ ਨਹੀਂ ਨਾ ਕਿ ਅਸੀਂ ਮਤਲਬ ਪੰਜ ਫਸਲਾਂ ਤੇ ਲੜ ਰਹੇ ਹਾਂ।
ਜੀ।
ਲੜਾਈ ਤਾਂ ਅਜੇ ਜਾਰੀ ਹੈ, ਲੜਾਈ ਤਾਂ ਮੁੱਕੀ ਨਹੀਂ ਨਾ। ਜੇ ਸਰਕਾਰ ਨੇ ਚਲੋ 5 ਸਾਲ ਦੇ ਲਈ ਪੰਜ ਫਸਲਾਂ ਦਾ ਕਰਤਾ, ਉਹ 5 ਸਾਲ ਲਈ ਕੀਤਾ ਕਰਨ ਦੀ ਗੱਲ ਕਰਦੇ ਆ ਨਾ।
ਜੀ। ਜੀ।
ਲੇਕਿਨ ਫਿਰ ਵੀ ਜੋ ਜਿਹੜਾ ਕਰ ਰਹੇ ਨੇ, ਅਸੀਂ ਆਪਸ ਵਿੱਚ ਚਰਚਾ ਕਰਾਂਗੇ, ਆਪਦੇ ਐਕਸਪਰਟਾਂ ਤੋਂ ਅਸੀਂ ਰਾਏ ਲਵਾਂਗੇ ਕਿ ਕੀ ਕੀ ਇਹਦੇ ਵਿੱਚ ਮਤਲਬ ਵਾਕਿਆ ਗਰੰਟੀ ਬਣਦੀ ਹੈ ਕਿ ਕੀ ਗੱਲ ਹੈ।
ਜੀ। ਮੈਂ ਆਖਰੀ ਸਵਾਲ ਡੱਲੇਵਾਲ ਸਾਹਿਬ ਲੈ ਰਿਹਾ, ਤੁਹਾਡਾ ਸਮਾਂ ਵੀ ਕੀਮਤੀ ਹੈ, ਤੁਸੀਂ ਖਨੌਰੀ ਬਾਰਡਰ ਤੇ ਜਾ ਰਹੇ ਹੋ ਸ਼ੰਭੂ ਬੈਰੀਅਰ ਤੋਂ। ਕੀ ਲੱਗਦਾ ਹੈ ਕਿ ਦਿਨ ਬੜੇ ਘੱਟ ਰਹਿ ਗਏ ਨੇ, ਚੋਣ ਜਾਬਤਾ ਇਸ ਹਫ਼ਤੇ 'ਚ ਕਦੇ ਵੀ ਲੱਗ ਸਕਦਾ ਹੈ, ਅਗਲੇ ਹਫ਼ਤੇ ਲੱਗ ਸਕਦਾ ਹੈ, ਤਾਂ ਕਿਸਾਨਾਂ ਨੂੰ ਵੀ ਛੇਤੀ ਆਪਣਾ ਫੈਸਲਾ ਲੈਣਾ ਪਏਗਾ?
ਦੇਖੋ, ਗੱਲ ਇਹ ਹੈ ਕਿਸਾਨਾਂ ਨੂੰ ਬਸ ਚਿੰਤਾ ਅਸੀਂ ਵੀ ਸੋਚ ਰਹੇ ਹਾਂ ਇਹਦੇ ਗੱਲ ਦੇ ਉੱਤੇ, ਲੇਕਿਨ ਜੇ ਸਰਕਾਰ ਇਹ ਸੋਚਦੀ ਹੋਵੇ ਕਿ ਇਹਨਾਂ ਨੂੰ ਮੀਟਿੰਗਾਂ ਦੇ ਮੀਟਿੰਗਾਂ 'ਚ ਉਲਝਾ ਕੇ ਅਸੀਂ ਲੈ ਜਾਂਗੇ ਚੋਣ ਜਾਬਤੇ 'ਚ ਤੇ ਬਾਅਦ 'ਚ ਕਹਿ ਦਾਂਗੇ ਲਓ ਜੀ ਚੋਣ ਜਾਬਤਾ ਲਾਗੂ ਹੋ ਗਿਆ, ਹੁਣ ਅਸੀਂ ਕੁਛ ਕਰ ਨਹੀਂ ਸਕਦੇ।
ਜੀ। ਜੀ। ਜੀ ਜੀ। ਜੀ। ਹਾਂ। ਹਾਂਜੀ। ਜੀ।
ਲੇਕਿਨ ਇਹ ਸਪਸ਼ਟ ਕਰ ਦਿੰਦੇ ਹਾਂ ਅਸੀਂ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੰਦੋਲਨ ਨਹੀਂ ਰੁਕੇਗਾ, ਅੰਦੋਲਨ ਜਾਰੀ ਰਹੇਗਾ,
ਜੀ ਜੀ, ਭਾਵੇਂ ਚੋਣ ਜਾਬਤਾ ਲੱਗ ਜੇ ਦੇਸ਼ 'ਚ।
ਕਿਉਂਕਿ ਜੇ ਚੋਣ ਜਾਬਤਾ ਲੱਗ ਵੀ ਜਾਂਦਾ ਹੈ, ਚੋਣ ਜਾਬਤਾ ਇਹ ਕਿਹੜਾ ਮਤਲਬ 10 ਸਾਲ ਲਈ ਲੱਗ ਜਾਣਾ ਹੈ, ਇਹ ਤਾਂ ਹੋਰ 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਵੋਟਾਂ ਪੈ ਕੇ ਚੋਣ ਸਰਕਾਰ ਨਵੀਂ ਬਣ ਜਾਣੀ ਹੈ।
ਜੀ, ਜੀ, ਜੀ ਜੀ।
ਉਹ ਤਾਂ ਸਾਡੇ ਲਈ ਸਗੋਂ ਹੁਣ ਵੀ ਹੋਰ ਵੀ ਬੈਨੀਫੀਸ਼ੀਅਲ ਹੋਊਗਾ ਕਿ ਜਦੋਂ ਅਸੀਂ ਅੰਦੋਲਨ 'ਚ ਬੈਠੇ ਹਾਂ, ਜਿਹੜੀਆਂ ਪੋਲੀਟੀਕਲ ਧਿਰਾਂ ਜਾਂ ਇਲੈਕਸ਼ਨ ਲੜਨਗੀਆਂ, ਉਹ ਘੱਟੋ ਘੱਟ ਇਹ ਸੋਚ ਕੇ ਲੜਨਗੀਆਂ ਕਿ ਭਾਈ ਇਹ ਜਿਹੜੇ ਲੋਕ ਅੱਜ ਧਰਨੇ ਤੇ ਬੈਠੇ ਨੇ, ਪ੍ਰੋਟੈਸਟ ਕਰ ਰਹੇ ਨੇ, ਇਹਨਾਂ ਨੂੰ ਇਹ ਮੰਗਾਂ ਦੇਣੀਆਂ ਪੈਣਗੀਆਂ, ਇਹਨਾਂ ਦੇ ਮਸਲੇ ਹੱਲ ਕਰਨੇ ਪੈਣਗੇ, ਜਿਹੜਾ ਵੀ ਕੱਲ੍ਹ ਨੂੰ ਸੱਤਾ ਤੇ ਆਉਂਦਾ।
ਜੀ ਜੀ, ਜੀ, ਜੀ। ਮੈਂ ਬਸ ਇੱਕ ਲਾਸਟ ਸਵਾਲ, ਮੈਂ ਪਹਿਲਾਂ ਤੁਹਾਨੂੰ ਕਿਹਾ ਸੀ, ਇੱਕ ਛੋਟਾ ਜਿਹਾ ਲਾਸਟ ਇਹ ਹੈ ਕਿ ਕੀ ਲੱਗਦਾ ਕਿੰਨੀ ਛੇਤੀ ਕਿਸਾਨ ਲੀਡਰ ਨੇ ਉਹ ਕਿੰਨੀ ਛੇਤੀ ਆਪਣਾ ਜਿਹੜਾ ਪੱਖ ਸਪਸ਼ਟ ਕਰਨਗੇ ਕੱਲ੍ਹ ਵਾਲੀ ਮੀਟਿੰਗ ਦਾ ਬਾਰੇ? ਅੱਜ ਸ਼ਾਮ ਤੱਕ ਸੰਭਵ ਹੈ ਜੀ?
ਦੇਖੋ, ਪੱਖ ਸਪਸ਼ਟ ਕਰਨ ਵਾਲੀ ਗੱਲ ਤੁਹਾਨੂੰ ਅੱਧੀ ਤਾਂ ਗੱਲ ਮੈਂ ਦੱਸ ਹੀ ਦਿੱਤੀ ਹੈ, ਪਰ ਇਹ ਮੇਰੇ ਰਹਿ ਹੋ ਸਕਦੀਆਂ ਨੇ ਨਾ।
ਜੀ ਜੀ ਜੀ। ਜੀ ਜੀ।
ਮੋਰਚੇ ਬਹੁਤ ਵੱਡੇ ਨੇ, 2 ਮੋਰਚੇ ਨੇ ਕੰਮ ਕਰ ਰਹੇ ਨੇ।
ਜੀ ਜੀ।
ਇਹ ਅੱਜ ਸ਼ਾਮ ਤੱਕ ਅਸੀਂ ਮੀਟਿੰਗ ਕਰਕੇ ਖਨੌਰੀ ਬਾਰਡਰ ਦੇ ਉੱਤੇ ਸਾਡੀ ਰਾਤ ਨੂੰ ਸ਼ਾਮ ਨੂੰ ਪੀਸੀ ਹੋਏਗੀ, ਅਸੀਂ ਉਸ ਪੀਸੀ ਦੇ ਵਿੱਚ ਇਹਨੂੰ ਕਲੀਅਰ ਕਰ ਦਿਆਂਗੇ।
ਜੀ ਜੀ ਬਹੁਤ ਸ਼ੁਕਰੀਆ ਜੀ DainikSavera ਨੂੰ ਸਮਾਂ ਦੇਣ ਵਾਸਤੇ ਡੱਲੇਵਾਲ ਸਾਹਿਬ।
ਮਿਹਰਬਾਨੀ ਜੀ।